ਇਹ ਜਿਹੜੀ ਕੇਂਦਰ ਜਾਂ ਪੰਜਾਬ ਸਰਕਾਰ ਸਾਡੇ ਸਿੱਖਾਂ ਦੀ ਕਿੱਡੀ ਦੁਸ਼ਮਣ ਬਣੀ ਹੋਈ ਹੈ ਉਹ ਸਾਡੇ ਨੌਜਵਾਨੀ ਨੂੰ ਨਸ਼ਿਆਂ 'ਚ ਵੀ ਮਾਰਨਾ ਚਾਹ ਰਹੀ ਆ ਸਾਡੇ ਕਿਸਾਨਾਂ ਨਾਲ ਵੀ ਕੋਈ ਗੱਲ ਨਹੀਂ ਸੁਣ ਰਹੀ ਸਾਡੇ ਹੋਰ ਜੋ ਬੇਅਦਬੀਆਂ ਦਾ ਜੋ ਇਨਸਾਫ ਆ ਉਹ ਉਹ ਨਹੀਂ ਦੇ ਰਹੀ ਜੇ ਦੋ ਦੋ ਸਰਕਾਰਾਂ ਬੇਅਦਬੀਆਂ ਦੇ ਇਨਸਾਫ ਵਾਸਤੇ ਬਣੀਆਂ ਪਰ ਉਹ ਜੋ 24 ਘੰਟੇ ਦਾ ਕਹਿੰਦੇ ਸੀ ਮੁੜ ਕੇ ਹੁਣ ਆਪਕਨ 2-3 ਸਾਲ ਐ ਸਰਕਾਰ ਨੂੰ ਹੋ ਚੱਲੇ ਆ ਤੇ ਬੇਅਦਬੀਆਂ ਦਾ ਇਨਸਾਫ ਤੇ ਕੀ ਹੋਣਾ ਸੀ ਦਿਨ-ਬਦ ਦਿਨ ਹੋਰ ਬੇਅਦਬੀਆਂ ਹੋ ਰਹੀਆਂ ਆ ਉਦੇ ਵਾਸਤੇ ਜਿਹੜਾ ਇੱਕ ਆਕਾਲ ਤਖਸਾਲ ਨੇ ਹੁਕਮਨਾਮਾ ਵੀ ਜਾਰੀ ਕੀਤਾ ਕਿ ਉਥੇ ਹਰੇ ਗੁਰਦੁਆਰੇ ਚ ਜਿਹੜੀ ਆ ਉਹ 24 ਘੰਟੇ ਉਹਦੀ ਕੁਝ ਪਹਿਰੇਦਾਰੀ ਹੋਣੀ ਚਾਹੀਦੀ ਆ ਤੇ ਉਹ ਉਹਦੇ ਦਾ ਸ਼੍ਰੋਮਣੀ ਕਮੇਟੀ ਉਹਨਾਂ ਨੇ ਲਾਗੂ ਨਹੀਂ ਕਰ ਰਹੀ ਦੂਸਰਾ ਜਿਹੜਾ ਆਪਾਂ ਇਹ ਜਿਹੜੀ ਸਾਡੇ ਕਿਸਾਨਾਂ ਦੀ ਆ ਜਾਂ ਸਾਡੇ ਨੌਜਵਾਨਾਂ ਦੀ ਆ ਸਰਕਾਰ ਕੋਈ ਗੱਲ ਨਹੀਂ ਸੁਣ ਰਹੀ ਹੁਣ ਤੁਸੀਂ ਐਡੀ ਬਹੁਤ ਮਤ ਦੇ ਬਾਬ ਜਿਤਾਉਣ ਦੇ ਬਾਵਜੂਦ ਵੀ ਸਰਕਾਰ ਉਹਨਾਂ ਅਮਰਪਾਲ ਨੂੰ ਜਾ ਹੋਰ ਉਹਨਾਂ ਦੇ ਜਿਹੜਾ ਸਾਥੀਆਂ ਤੇ ਐਨਐਸਏ ਹੋਰ ਵਧਾ ਰਹੀ ਆ ਕਿ ਉਹਨੂੰ ਛੱਡ ਨਹੀਂ ਰਹੀ ਇਹ ਜਿਹੜਾ ਕਿ ਇਹ ਜਿਹੜਾ ਕਿ ਆਪਣੇ ਸਾਰਿਆਂ ਨੂੰ ਇੱਕ ਬਹੁਤ ਵੱਡਾ ਤੁਸੀਂ ਅੱਜ ਵੀ ਬੜਾ ਵੱਡਾ ਯੋਗਦਾਨ ਆ ਬੜਾ ਮਾਰਿਆ ਸਰਕਾਰ ਨੂੰ ਮੇਰੇ ਖਿਆਲ ਕਿ ਤੁਸੀਂ ਜਗਾਉਣ ਵਾਸਤੇ ਕਾਮਯਾਬ ਹੋਗੇ ਹੋਰ ਜਿਹੜੀਆਂ ਆਪਣੀਆਂ ਸਿੱਖ ਸੰਸਥਾਵਾਂ ਤੇ ਜੋ ਆਪਾਂ ਦੇਖ ਰਹੇ ਆ ਕਿ ਸਾਡੀ ਜੋ ਰਵਾਇਤੀ ਲੀਡਰਸ਼ਿਪ ਸੀ ਇਹ ਸਾਰੀਆਂ ਜਿਹੜੀਆਂ ਸਾਡੇ ਕੋਲ ਇਹ ਗੁਲਾਮੀ ਜਾਂ ਬਿਮਾਰੀਆਂ ਜਾ ਨਸ਼ਿਆਂ ਦਾ ਪ੍ਰਕੋਪ ਇਹ ਸਾਡੀ ਲੀਡਰਸ਼ਿਪ ਦੀ ਅਣਗਹਿਲੀ ਕਰਕੇ ਆਇਆ ਕਿਉਂ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸੰਭਾਲੀ ਨਹੀਂ ਕਿਉਂਕਿ ਉਹਨਾਂ ਨੇ ਨਾ ਤੇ ਉਹ ਇੱਕ ਹੀ ਧਿਰ ਸੀ ਉਹ ਰਾਜਨੀਤਿਕ ਤੌਰ ਤੇ ਵੀ ਇੱਕ ਕਾਬਲ ਸੀ ਸਰਕਾਰ ਜੀ ਵੀ ਤੇ ਉਹਨਾਂ ਦੇ ਅਧੀਨ ਹੀ ਸ਼੍ਰੋਮਣੀ ਕਮੇਟੀ ਸੀ ਤੇ ਉਹਨਾਂ ਨੇ ਇਹ ਇਹ ਧਰਮ ਪ੍ਰਚਾਰ ਦਾ ਹੋਰ ਜਿਹੜੇ ਕੰਮ ਕਰਨੇ ਸੀ ਗੁਰਦਵਾਰਿਆਂ ਦੀ ਸਾਂਭ ਸੰਭਾਲ ਚੰਗੀ ਤਰੀਕੇ ਨਾਲ ਕਰਨੀ ਸੀ ਉਹ ਨਾ ਕੀਤੀ ਨਹੀਂ ਉਹਨਾਂ ਨੇ ਜਿਹੜੇ ਗੁਰੂ ਦੋਖੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਦੇਦਮੀਆਂ ਕਰਨ ਵਾਲੇ ਸੀ ਉਹਨਾਂ ਦਾ ਯਾਰੀਆਂ ਪਾਲੀਆਂ ਉਹਨਾਂ ਨੂੰ ਹਰ ਕੋਟ ਤੇ ਬਚਾਉਣ ਦੀ ਕੋਸ਼ਿਸ਼ ਕੀਤੀ 올ਡਾ ਜੇ ਤੁਸੀਂ ਸਾਰੇ ਜਾਣੀ ਜਾਣੋ ਕਿ ਉਹਨਾਂ ਨੂੰ ਅੱਜ ਤੱਕ ਵੀ ਹੁਣ بڑے بڑے ਵੱਡੇ ਖਲਾਸੇ ਹੋ ਰਹੇ ਆ ਕਿ ਉਹ ਕੀ ਕੀ ਹੁੰਦਾ ਰਿਹਾ ਸਾਰੇ ਜਾਣੇ ਮਿਲ ਜੋ ਕੇ ਚੱਲਦੇ ਰਹੇ ਤੇ ਸਿਰ ਕੋਮਨਾਤੁਰ ਹੁਕਮ ਆਉਂਦੇ ਰਹੇ ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆਪਾਂ ਤੁਹਾਡੇ ਸਾਹਮਣੇ ਆ ਗਈਆਂ ਤੇ ਹੁਣ ਆਪਾਂ ਨੂੰ ਇਹ ਸੋਚਣਾ ਪਊਗਾ ਕਿ ਆਪਾਂ ਜਿਹੜੀ ਰਵਾਇਤੀ ਲੀਡਰਸ਼ਿਪ ਤੋਂ ਕਿਸ ਤਰੀਕੇ ਨਾਲ ਖੜਾ ਚੜਾਈਏ ਆਪਾਂ ਨੂੰ ਨੌਜਵਾਨਾਂ ਨੂੰ ਨੌਜਵਾਨਾਂ ਅਗੂਆਂ ਅੱਗੇ ਲੈ ਕੇ ਆਈਏ ਇਹ ਇਹ ਤੁਸੀਂ ਸਾਰੇ ਇੱਕ ਅਮਰਪਾਲ ਠੀਕ ਹੈ ਕਿ ਉਹ ਜੇਲ੍ਹ ਗਿਆ ਪਰ ਤੁਸੀਂ ਵੀ ਸਾਰੇ ਅਮਰਪਾਲ ਦੀ ਜਗ੍ਹਾ ਤੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਹੋ ਜਦੋਂ ਤੁਸੀਂ ਵੀ ਤਕੜੇ ਹੋ ਨੌਜਵਾਨਾਂ ਨੂੰ ਤੁਸੀਂ ਰਾਜਨੀਤੀ 'ਚ ਵੀ ਅੱਗੇ ਆਓ ਕੋਈ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣ ਵਾਲੀ ਆ ਉਹ 'ਚ ਵੀ ਵੱਧ ਚੜ ਕੇ ਅੱਗੇ ਆਓ ਤੇ ਜਿਹੜਾ ਕਿ ਆਪਾਂ ਇਹ ਜੋ ਇਹ ਹੋ ਰਿਹਾ ਸਾਡੇ ਸਮਾਜ 'ਚ ਜੋ ਨਸ਼ਿਆਂ ਦਾ ਵਰਤਾਰਾ ਵਾ ਜਾ ਸਾਡੀ ਰਾਜਨੀਤਿਕ ਜਿਹੜੀ ਕ腐ਸ਼ਨ ਆ ਇਹੋ ਜਿਹਾ ਕਿ ਗੱਦੀ ਦਾ ਹੀ ਇੱਕ ਚਸਕਾ ਰਹਿ ਗਿਆ ਬਾਕੀ ਕੋਈ ਸਾਡੇ ਸਾਡੇ ਨਾਲ ਜੋ ਮਰਜ਼ੀ ਵਾਪਰਦਾ ਰਹੇ ਸਾਡੇ ਲੀਡਰਸ਼ਿਪ ਨੂੰ ਕੋਈ ਵੀ ਉਹਦੀ ਚਿੰਤਾ ਨਹੀਂ ਕੀ ਇਸ ਕਰਕੇ ਆਪਾਂ ਸਾਰੇ ਢੋਟਿਏ ਹੰਬੜਾ ਮਾਰ ਕੇ ਆਪਣੀ ਨੌਜਵਾਨੀ ਨੂੰ ਇਦਾਂ ਮਰਦਿਆਂ ਨਹੀਂ ਦੇਖ ਸਕਦੇ ਆਪਾਂ ਆਉਣ ਵਾਲੀਆਂ ਪੀੜੀਆਂ ਆਪਣੀ ਨਸਲ ਖੁਸ਼ੀ ਹੋ ਰਹੀ ਆ ਆਉਣ ਵਾਲੇ ਪੁਹੇਖ ਚ ਆਪਾਂ ਕੀ ਆਪਾਂ ਆਪਾਂ ਕੀ ਰੋਲ ਨਿਭਾ ਕੇ ਗਏ ਉਹ ਵੀ ਦੇਖਿਆ ਜਾਣਾ ਵਾ ਇਸ ਕਰਕੇ ਆਪਾਂ ਆਪਣੀਆਂ ਤੇ ਜਿੰਦੀਆਂ ਠੀਕ ਲੰਘ ਜਾਣ ਗਿਆ ਪਰ ਆਉਣ ਵਾਲੀਆਂ ਜਿਹੜੀਆਂ ਨਸਲਾਂ ਉਹਦੇ ਵਾਸਤੇ ਸਾਡਾ ਪਾਣੀ ਵੀ ਨਾ ਰਿਹਾ ਅੱਜ ਤਾਂ ਉਹਨਾਂ ਰੱਖਾ ਸਧਾਨਾ ਜੀ ਹੋਰ ਬਿਨਾਰੇ ਵੀ ਬੋਲ ਕੇ ਗਏ ਅਸੀਂ ਹਵਾ ਆਪਣੀ ਨੂੰ ਵੀ ਬਰਬਾਦ ਕਰ ਲਿਆ ਅਸੀਂ ਹਵਾ ਨੂੰ ਵੀ ਧਰਤੀ ਨੂੰ ਵੀ ਮਿੱਟੀ ਨੂੰ ਵੀ ਸਭ ਕੁਝ ਅਸੀਂ ਸਭ ਬਰਬਾਦ ਕਰ ਲਿਆ ਉਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਜਾਗਣਾ ਪਊਗਾ ਆਪਾਂ ਨੂੰ ਦੁਬਾਰਾ ਸੋਚਣਾ ਪਊਗਾ ਉਹ ਉਹ ਇਹ ਸਾਰੀਆਂ ਚੀਜ਼ਾਂ ਵਾਸਤੇ ਧਿਆਨ ਦੇਣ ਦੀ ਆਪਣਾ ਖੇਤੀ ਮਾਡਲ ਜਾਂ ਹੋਰ ਜਿਹੜੀਆਂ ਚੀਜ਼ਾਂ ਪਾਣੀ ਦੀ ਘਟ ਵਰਤੋਂ ਵਾਲੀਆਂ ਫਸਲਾਂ ਹੋਰ ਵਾਤਾਵਰਣ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਰੋਖ ਜੇ ਜਿਹੜੇ ਨਸ਼ਿਆਂ ਦੇ ਜਿਹੜਾ ਵੱਧ ਰਿਹਾ ਉਹਦੇ ਵਾਸਤੇ ਆਪਾਂ ਸਾਰੇ ਜਣੇ ਕੋਈ ਵੱਡੀ ਲਹਿਰ ਪੈਦਾ ਕਰਕੇ ਸਰਕਾਰ ਨੂੰ ਵੀ ਮਜਬੂਰ ਕਰੀਏ ਕਿ ਆਪ ਵੀ ਆ ਕੇ ਮੋਰੇ ਹੋ ਕਿ ਕੋਈ ਧਰਮ ਪ੍ਰਚਾਰ ਦੀ ਕੋਈ ਖਾਲਸਾ ਵੀ ਹਿਰਵਾ ਗੋ ਆਪਾਂ ਲਹਿਰ ਖੜੀ ਕਰੀਏ ਕਿ ਜਿਹੜੀ ਸਾਡੀ ਨੌਜਵਾਨੀ ਨੂੰ ਮੋੜ ਕੇ ਫਿਰ ਉਹਨਾਂ ਦਾ ਮੂੰਹ ਆਨੰਦਪੁਰ ਵਾਲੇ ਪਾਸੇ ਕਰੇ ਇਹ ਸਾਰੀਆਂ ਚੀਜ਼ਾਂ ਤਾਂ ਹੀ ਸੰਭਵ ਆ ਜੇ ਅਸੀਂ ਇੱਕੋ ਮੰਗੇ ਤੋ ਸਾਡੀ ਜਿਹੜੀ ਲੀਡਰਸ਼ਿਪ ਪੁਰਾਣੀ ਆ ਵੀ ਤੁਸੀਂ 30 40 25 ਸਾਲ ਤੋਂ ਵੇਖ ਰਹੇ ਜੋ ਉਹਨਾਂ ਦਾ ਉਹਨਾਂ ਦੀ ਪਤਾ ਨਹੀਂ ਕਿ ਕਿਸੇ ਮਸਲੇ ਤੇ ਵੀ ਸਹਿਮਤੀ ਨਹੀਂ ਹੋ ਰਹੀ ਕਿਉਂ ਕੇਂਦਰ ਸਰਕਾਰ ਤੇ ਸਾਡੀ ਨਸ਼ਲ ਖੁਸ਼ੀ ਕਰਨੀ ਚਾਹੀ ਰਹੀ ਪਰ ਸਾਡੇ ਲੀਡਰ ਵੀ ਆਪੋ ਆਪਣੀਆਂ ਡਬਲੀਆਂ ਵਜਾ ਰਹੇ ਆ ਇਸ ਕਰਕੇ ਆਪਾਂ ਸਾਰਿਆਂ ਨੂੰ ਉਹਨਾਂ ਨੂੰ ਮਜਬੂਰ ਕਰੀਏ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਅਕਾਲ ਤਖਤ ਦੀ ਗਵਾਹੀ ਚ ਇੱਕ ਝੰਡੇ ਥੱਲੇ ਇਕੱਠੇ ਹੋਈਏ ਉਹਦੇ ਵਾਸਤੇ ਅਸੀਂ ਮੈਂ ਤੁਹਾਡੇ ਘਰ ਘਰ ਪਿੰਡ ਪਿੰਡ ਤੱਕ ਪਹੁੰਚ ਜ਼ਿਲ੍ਹੇ ਜ਼ਿਲ੍ਹੇ ਤੱਕ ਪਹੁੰਚ ਕਰਾਂਗੇ ਤੇ ਤੁਸੀਂ ਆਪਣੇ ਸਾਰੇ ਜਣੇ ਜਿਹੜੇ ਯੋਗ ਵਾਗੂ ਆਪਣਾ ਲੱਭੀਏ ਤੇ ਜਿਹੜੇ ਉਹਨਾਂ ਦੇ ਹੱਥ ਚ ਆਪਣੇ ਬਾਗ ਦੋਰ ਲਈਏ ਜਿਹੜੀ ਕਿ ਉਹਨਾਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਵੀ ਹੋਣੀ ਆ ਉਹਦੇ ਵਾਸਤੇ ਵੀ ਅਸੀਂ ਸਾਰੇ ਚਰਨਾਂ ਚੋਂ ਅਪੀਲ ਕਰਦੇ ਕਿ ਅਸੀਂ ਵੀ ਤੁਹਾਡੇ ਕੋਲ ਪਹੁੰਚਾਂਗੇ ਤੇ ਤੁਸੀਂ ਵੀ ਜਿਹੜੇ ਇਸ ਸੇਵਾ ਕਰਨੀ ਚਾ ਰਹੇ ਆ ਉਹ ਵੀ ਸਾਡੇ ਨਾਲ ਸੰਪਰਕ ਕਰੋ ਕੋਈ ਚੰਗੇ ਜਿਹੜੇ ਯੋਗ ਧਰਮੀ ਪੁਰਸ਼ ਜਿਹੜੇ ਲੇਕ ਪੰਥ ਦੀ ਗੱਲ ਯੁਰਤਨਾ ਕਰ ਸਕਦੇ ਹੋਣ ਉੱਤੇ ਪਹਿਰਾ ਦੇ ਸਕਦੇ ਹੋਣ ਜਿਹੜਾ ਧਰਮ ਪਰਵਰਤਨ ਜੋ ਹੋ ਰਿਹਾ ਜਾਂ ਇਹੋ ਜਿਹੀਆਂ ਚੀਜ਼ਾਂ ਜੋ ਨਸ਼ੇ ਆਲਾ ਕਹਿਰ ਵਾਪਰ ਰਿਹਾ ਉਹਨੂੰ ਆਪਾਂ ਰੋਕ ਸਕੀਏ ਤੇ ਆਪਣੀ ਜਿਹੜੀ ਸਿੱਖੀ ਦੀ ਨਿਯਾਰੇ ਹੁੰਦਿਆ ਉਹਨੂੰ ਬਰਕਰਾਰ ਰੱਖ ਸਕੀਏ ਤੇ ਇਹ ਜਿਹੜੀਆਂ ਸਾਰੀਆਂ ਇਹ ਬੇਨਤੀਆਂ ਤੁਹਾਡੇ ਚਰਨਾਂ 'ਚ ਬਾਕੀ ਇਹ ਚੀਜ਼ ਹੈ ਕਿ ਬਾਕੀ ਤੁਹਾਡਾ ਫਿਰ ਤੇ ਦਿਲ ਤੋਂ ਤਰਵਾਦ ਕਿ ਤੁਸੀਂ ਇਹਨੇ ਗਰਮੀ ਹੋਣ ਦੇ ਬਾਵਜੂਦ ਇਹਨੇ ਬਰਸਾਤ ਦਾ ਮੌਸਮ ਹੋਣ ਦੇ ਬਾਵਜੂਦ ਵੀ ਤੁਸੀਂ ਪੰਜਾਬ ਦੇ ਕੋਨੇ ਕੋਨੇ ਤੋਂ ਛੱਡ ਕੇ ਹਰਿਆਣੇ ਤੋਂ ਰਾਜਸਥਾਨ ਤੋਂ ਕਿੱਥੋ ਕਿੱਥੋਂ ਪਹੁੰਚੇ ਹੋ ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਇਹ ਤੇ ਇਹ ਕੋ ਹਾਲਾਤ ਇਦਾਂ ਸੀ ਇੱਕ ਪਹਿਲੀ ਵਾਰ ਨਹੀਂ ਆਪਾਂ ਇਹ ਪ੍ਰੋਗਰਾਮ ਕਰ ਰਹੇ ਸਾਂ ਇੱਥੇ ਪ੍ਰਬੰਧਾਂ ਦੀ ਵੀ ਬੜੀ ਘਾਟ ਆ ਕਈ ਚੀਜ਼ਾਂ ਰਹਿ ਗਿਆ ਹੋਣਗੀਆਂ ਉਹਦੇ ਵਾਸਤੇ ਵੀ ਅਸੀਂ ਤੁਹਾਡੇ ਕੋਲ ਮਾਫੀ ਚਾਹੁੰਦੇ ਆ ਕਿ ਤੁਹਾਨੂੰ ਬਹੁਤ ਤਰ੍ਹਾਂ ਦੀ ਤਕਲੀਫ ਚਲਣੀ ਪਈ ਤੇ ਤੁਸੀਂ ਆਪਣੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਇਹ ਸਾਰਾ ਕੁਝ ਸਹਿਣ ਕੀਤਾ ਤੇ ਆਪਾਂ ਸਾਰੇ ਜਣੇ ਨਾਲ ਮੁਲ ਕੇ ਇਹ ਹੰਬੜਾ ਮਾਰ ਗਏ ਕਿ ਆਪਾਂ ਜੋ ਆਪਣੀ ਹਉਮੈ ਅਹੰਕਾਰ ਤਿਆ ਕੇ ਖਾਲਸਾ ਪੰਥ ਦੀ ਗੁਰੂ ਪਾ ਸਾਡੀ ਚੜਦੀ ਕਲਾ ਖਾਲਸੇ ਦੇ ਬੋਲ ਬਾਲੇ ਲਈ ਆਪਾਂ ਸਾਰੇ ਜਣੇ ਕੰਮ ਕਰੀਏ ਇੰਨੀਆਂ ਕ ਬੇਨਤੀਆਂ ਪ੍ਰਵਾਨ ਕਰਿਓ ਕੋਈ ਭੁੱਲ ਚੁੱਕਲੀ ਮਾਫੀ ਚਾਹੁੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ